ਰੰਗੇ ਹੱਥੀਂ ਕਾਬੂ ਕਰ ਦੋ ਜਿਗਰੀ ਯਾਰਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਨ ਲਿਜਾ ਰਹੀ ਪੰਜਾਬ ਪੁਲਿਸ। ਇਹ ਉਹੀ ਪੱਕੇ ਯਾਰ ਨੇ ਜੋ ਇਕੱਠੇ ਪੜ੍ਹੇ ਲਿਖੇ ਨੇ ਤੇ ਹੁਣ ਇਕੱਠੇ ਹੀ ਸੋਸ਼ਲ ਮੀਡੀਆ ਜ਼ਰੀਏ ਗਾਹਕ ਬਣਾ ਪੁੱਠੇ ਕੰਮ ਕਰਦੇ ਸਨ। ਮਾਮਲਾ ਜ਼ਿਲ੍ਹਾ ਮੋਗਾ ਅਧੀਨ ਪੈਂਦੇ ਧਰਮਕੋਟ ਦਾ ਹੈ, ਜਿੱਥੇ ਪੰਜਾਬ ਪੁਲਿਸ ਨੇ ਇਹਨਾਂ ਰਾਜਸਥਾਨੀ ਮੁੰਡਿਆਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ।
ਇਹਨਾਂ ਕੋਲੋਂ 2 ਕਿਲੋ 700 ਗ੍ਰਾਮ ਅਫੀਮ ਬਰਾਮਦ ਹੋਈ ਆ। ਕੱਲ ਇੰਸਪੈਕਟਰ ਇਕਬਾਲ ਹੁਸੈਨ, ਮੁੱਖ ਅਫਸਰ ਥਾਣਾ ਧਰਮਕੋਟ, ਪੁਲਿਸ ਪਾਰਟੀ ਨਾਲ ਗਸ਼ਤ ਤੇ ਜਾ ਰਹੇ ਸੀ ਤੇ ਜਦੋਂ ਇਹ ਆਪਣੇ ਜਿਹੜਾ ਹੋਂਡਾ ਏਜੰਸੀ ਦੇ ਕੋਲ ਪੁੱਜੇ ਤਾਂ ਦੋ ਨੌਜਵਾਨ ਖੜੇ ਦਿਖਾਈ ਦਿੱਤੇ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ, ਜਿਨ੍ਹਾਂ ਨੂੰ ਉਹਨਾਂ ਨੇ ਕਾਬੂ ਕਰਕੇ ਤੇ ਨਾਮ ਪਤਾ ਪੁੱਛਿਆ, ਜਿਨ੍ਹਾਂ ਵਿੱਚੋਂ ਇੱਕ ਨੇ ਆਪਣਾ ਨਾਮ ਜੱਸੂ ਰਾਮ ਪੁੱਤਰ ਕ੍ਰਿਸ਼ਨਾ ਰਾਮ ਵਾਸੀ ਕੁਸ਼ਲਾਵਾ, ਜ਼ਿਲ੍ਹਾ ਫਲੌਦੀ, ਰਾਜਸਥਾਨ, ਤੇ ਦੂਜੇ ਨੇ ਰਾਵਲ ਰਾਮ ਪੁੱਤਰ ਉਹਦਾ ਰਾਮ ਵਾਸੀ ਸੇਮ ਦੱਸਿਆ। ਜਿਹੜਾ ਇਹਨਾਂ ਨੂੰ ਫਿਰ ਤਲਾਸ਼ੀ ਲੈਣ ਤੋਂ ਪਹਿਲਾਂ ਇਹਨਾਂ ਨੂੰ ਨੋਟਿਸ ਤਮੀਲ ਕਰਾਇਆ ਉਹਨਾਂ ਨੇ। ਸ਼ੱਕ ਦੇ ਆਧਾਰ ਤੇ ਇਹਨਾਂ ਨੇ ਕਿਹਾ ਵੀ ਅਸੀਂ ਆਪਣੀ ਤਲਾਸ਼ੀ ਡੀਐਸਪੀ ਸਾਹਿਬ ਕੋਲ ਕਰਾਉਣੀ ਆ। ਫਿਰ ਮੌਕਾ ਤੇ ਅਮਰਜੀਤ ਸਿੰਘ ਜੀ, ਡੀਐਸਪੀ ਸਬ ਡਿਵੀਜ਼ਨ ਧਰਮਕੋਟ ਜੀ ਆਏ, ਬੁਲਾਇਆ ਉਹਨਾਂ ਨੂੰ। ਉਹਨਾਂ ਦੀ ਹਾਜ਼ਰੀ ਵਿੱਚ ਜਿਹੜੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਇਹਨਾਂ ਦੀ ਤਲਾਸ਼ੀ ਲਈ ਗਈ। ਜਿਹੜਾ ਆਪਣੇ ਹੈਗਾ ਸੀਗਾ ਜੱਸੂ ਰਾਮ, ਇਹਦੇ ਕਿੱਟ ਬੈਗ ਪਾਇਆ ਹੋਇਆ, ਕਿੱਟ ਬੈਗ ਦੇ ਵਿੱਚੋਂ ਇੱਕ ਮੋਮੀ ਲਿਫਾਫੇ ਦੇ ਵਿੱਚ ਅਫੀਮ ਬਰਾਮਦ ਹੋਈ, ਜੋ ਤੋਲਣ ਤੇ 2 ਕਿਲੋ 700 ਗ੍ਰਾਮ ਹੋਈ। ਫਿਰ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 136 136 ਮਿਤੀ 18 17/8/2024 ਅੰਡਰ ਸੈਕਸ਼ਨ 61 18 61 85 NDPS act ਦਰਜ ਕੀਤਾ ਗਿਆ ਵਾ ਤੇ ਅੱਜ ਉਹਨਾਂ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਰਾਜਸਥਾਨ ਦੇ ਜੀ, ਦੋਨੋਂ ਇੱਕੋ ਪਿੰਡ ਦੇ ਰਹਿਣ ਵਾਲੇ ਆ।
ਇਹ ਰਾਜਸਥਾਨ ਤੋਂ ਲੈ ਕੇ ਆਏ ਸੀ?
ਹਾਲੇ ਪੁੱਛਗਿੱਛ ਦੌਰਾਨ ਇਹਨਾਂ ਨੇ ਦੱਸਿਆ ਵੀ ਕੋਈ ਐਮਪੀ ਦਾ ਬੰਦਾ ਹੈਗਾ ਜੇ ਕੋਈ ਲੈ ਕੇ ਆਏ ਆ। ਉਹ ਹਾਲੇ ਟਰੇਸ ਕਰਾਂਗੇ ਕਿ ਵੀ ਕੌਣ ਐਮਪੀ ਦਾ ਜਿੱਥੋਂ ਲੈ ਕੇ ਆਏ।
ਇਹ ਦੋਨਾਂ ਦਾ ਆਪਸ ਵਿੱਚ ਰਿਸ਼ਤਾ ਕੀ ਹੈ?
ਦੋਨੋਂ ਦੋਸਤ ਆ, ਇਕੱਠੇ ਪੜ੍ਹੇ ਹੋਏ, ਇੱਕੋ ਪਿੰਡ ਦੇ ਆ।
ਇੱਥੇ ਕਿਹਨੂੰ ਦੇਣਾ ਸੀ?
ਇੱਥੇ ਹਾਲੇ ਦੱਸ ਨਹੀਂ ਰਹੇ, ਕਹਿੰਦੇ ਇੰਸਟਾਗ੍ਰਾਮ ਤੇ ਗੱਲ ਹੋਈ ਸੀ ਸਾਡੀ।
ਸਰ, ਪਹਿਲਾਂ ਵੀ ਕਰ ਦੇ ਕੇ ਗਿਆ ਕੋਈ?
ਨਹੀਂ, ਪਹਿਲਾਂ ਨਹੀਂ ਦੇ ਕੇ। ਇਹਨੇ ਪਹਿਲਾਂ ਪੁੱਛਗਿੱਛ ਦੌਰਾਨ ਜੱਸੂ ਨੇ ਮੰਨਿਆ ਵੀ ਉਹ ਦੋ ਵਾਰੀ ਪਹਿਲਾਂ ਅਫੀਮ ਜਿਹੜੀ ਰਾਜਸਥਾਨ ਦੇ ਵਿੱਚ ਹੀ ਲੈ ਕੇ ਰਾਜਸਥਾਨ ਵਿੱਚੋਂ ਵਿੱਚ ਦਿੱਤੀ ਇਹਨੇ।
ਇੱਥੇ ਇੰਸਟਾਗ੍ਰਾਮ ਤੇ ਕਿਹਦੇ ਨਾਲ ਗੱਲ ਹੋਈ?
ਇੰਸਟਾਗ੍ਰਾਮ ਤੇ ਇੱਥੇ ਜਿਹੜਾ ਹਾਲੇ ਕਲੀਅਰ ਦੱਸ ਨਹੀਂ ਰਿਹਾ ਕੁਝ ਵੀ। ਜਿਹੜੀ ਇੰਸਟਾਗ੍ਰਾਮ ਤੇ ਇਹਦੀ ਗੱਲ ਐਮਪੀ ਵਿੱਚ ਵੀ ਹੁੰਦੀ ਰਹੀ ਆ, ਉਹ ਇੰਸਟਾਗ੍ਰਾਮ ਤੇ ਦੇ ਰਿਹਾ, ਉਹ ਕਲੀਅਰ ਕਰ ਰਹੇ। ਇੰਸਟਾਗ੍ਰਾਮ ਆਈਡੀ ਚੱਕਾਂਗੇ, ਫਿਰ ਇਹਦੇ ਖੰਗਾਲਦੇ ਕਿੱਥੇ ਕਿੱਥੇ ਦਿਖ ਰਿਹਾ।
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਇਹਨਾਂ ਦਾ?
ਨਹੀਂ, ਇਹਨਾਂ ਤੇ ਕੋਈ ਮਾਮਲਾ ਦਰਜ ਨਹੀਂ।
ਇੰਸਟਾਗ੍ਰਾਮ ਦੇ ਜ਼ਰੀਏ ਜਿਹੜੀ ਇਹ ਅਫੀਮ ਦੇ ਜਾਂ ਜਿਹਨਾਂ ਨੂੰ ਵੇਚਣੀ ਉਹਨਾਂ ਨੂੰ ਲੱਭਦੇ ਸੀਗੇ?
ਇਹ ਇੰਸਟਾਗ੍ਰਾਮ ਤੇ ਇਹਨਾਂ ਦੇ ਗਾਹਕ ਨਾਲ ਗੱਲ ਹੋਈ, ਪਰ ਗਾਹਕ ਆਇਆ ਨਹੀਂ, ਕਹਿੰਦਾ ਵੀ ਇਹਨਾਂ ਦੀ ਵੇਟ ਕਰ ਰਹੇ ਸੀ।
SMZ news ਦੇ ਲਈ ਧਰਮਕੋਟ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।